ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਸਤਿ ਸ੍ਰੀ ਅਕਾਲ ਜੀ, ਮੈਂ ਬਰੈਂਪਟਨ ਤੋਂ ਪੰਜਾਬ ਸਿੰਘ ਬੋਲਦਾ ਜੀ।
ਸਤਿ ਸ਼੍ਰੀ ਅਕਾਲ ਪੰਜਾਬ ਸਿੰਘ ਜੀ, ਸਵਾਗਤ ਹੈ, ਕੀ ਕਹਿਣਾ ਚਾਹੋਗੇ?
ਮਜੀਠੀਏ ਦੇ ਉੱਤੇ ਜਿਹੜਾ ਹਮਲਾ ਹੋਇਆ, ਅਸੀਂ ਤਾਂ ਤੁਹਾਡੀ ਨਿਊਜ਼ 'ਚ ਹੀ ਸੁਣ ਰਹੇ ਹਾਂ, ਪਹਿਲਾਂ ਤਾਂ ਸੁਣਿਆ ਨਹੀਂ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ?
ਤੇ ਇਹ ਤੁਹਾਡੇ ਤੇ ਪਤਾ ਲੱਗ ਰਿਹਾ। ਇਹ ਬਸ ਇਹੀ ਕਹਿੰਦੇ ਆ ਜੀ, ਬਸ ਜੋ ਕੀਤੀ ਦਾ ਫਲ ਆ ਉਹ ਭੁਗਤਣਾ ਪੈਣਾ।
ਹਾਂਜੀ।
ਠੀਕ ਹੈ ਜੀ, ਜੋ ਪੰਜਾਬ ਦੀ ਜਵਾਨੀ ਖਰਾਬ ਕੀਤੀ, ਮਾਵਾਂ ਦੇ ਪੁੱਤ ਨਸ਼ੇ ਦੇ ਨਾਲ ਲਾ ਕੇ ਮਾਰੇ ਜਾਂ ਵੈਸੇ ਫਰਜ਼ੀ ਮੁਕਾਬਲੇ ਕਰਨ ਵਾਲਿਆਂ ਨੂੰ ਇਹਨਾਂ ਨੇ ਪਾਲਿਆ ਪੋਸਿਆ।
ਹਾਂਜੀ।
ਚਲੋ ਬੰਦਾ ਤਾਂ ਕੋਈ ਇਹਨਾਂ ਤੱਕ ਕੋਈ ਨਹੀਂ ਪਹੁੰਚ ਸਕਦਾ, ਪਰ ਰੱਬ ਤਾਂ ਵੇਖਦਾ ਹੀ ਹੈ ਨਾ, ਕੋਈ ਨਾ ਕੋਈ ਤਾਂ ਫਿਰ ਹੁੰਦਾ ਹੀ ਆ ਸਾਧਨ।
ਜੀ ਹਾਂ, ਪਰ ਉਹਦੇ ਚ ਕਈ ਵਾਰੀ ਇਉਂ ਹੁੰਦਾ ਹੈ ਪੰਜਾਬ ਸਿੰਘ ਜੀ ਕਿ ਹੋ ਸਕਦਾ ਜਿਹੜੇ ਘਰ ਦੇ ਉੱਤੇ ਇਹ ਹਮਲਾ ਕੀਤਾ ਉਹਨਾਂ ਦੀ ਕਿਸੇ ਥਾਂ ਦੇ ਉੱਤੇ ਡਾਇਰੈਕਟ ਇਨਵੋਲਵਮੈਂਟ ਨਾ ਹੋਏ, ਜਾਂ ਇੱਕ ਸਰਕਾਰ ਕਿਸੇ ਪੋਲੀਟੀਸ਼ੀਅਨ ਨਾਲ ਦੋਸਤੀ ਹੋਣਾ, ਉਹਦੀ ਕੀਮਤ ਅਦਾ ਕੀਤੀ ਜਾ ਰਹੀ ਹੈ ਜਾਂ ਕੀ ਗੱਲ ਹੈ?
ਹਾਂਜੀ, ਗੁਰੂ। ਇਹਦੇ ਬਾਰੇ ਤੇ ਚਲੋ ਅਜੇ ਨਹੀਂ ਪਤਾ, ਪਰ ਇੱਕ ਇਹ ਨਾਂ ਆਉਣਾ ਕਿ ਮਜੀਠੀਏ ਦੇ ਉੱਤੇ ਹਮਲਾ ਹੋਇਆ ਹਨਾ, ਇਹ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਲੋਕ ਹਰਨਾਕਸ਼ ਦੀ ਤਰ੍ਹਾਂ ਇਹ ਚੀਜ਼ ਭੁੱਲ ਕੇ ਬੈਠੇ ਨੇ ਵੀ ਸਾਨੂੰ ਵੀ ਕੋਈ ਕਦੇ ਉਹ ਕਰ ਸਕਦਾ ਹੈ, ਵੀ ਕੋਈ ਸਾਨੂੰ ਘੇਰ ਸਕਦਾ ਕਦੇ।